ਮਸ਼ਰੂਮਸ ਤਾਂ ਸਾਰਿਆਂ ਦੇ ਫੇਵਰਟ ਹੁੰਦੇ ਨੇ ਮੋਸਟਲੀ ਹੈ ਨਾ ਤੇ ਮੈਂ ਗੱਲ ਕਰੂੰਗਾ ਕਿ ਇਹਦੀ ਖੇਤੀ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ ਜਿਹੜੀ ਮਸ਼ਰੂਮ ਹੈਗੀ ਹੈ ਬੇਸਿਕਲੀ ਇਹ ਫੰਗਸ ਹੁੰਦੀ ਹੈ ਐਡੀਬਲ ਫੰਜਾਈ ਜਿਹਨੂੰ ਸਿਖਾ ਸਕਦੇ ਆ ਇਹਦੀ ਖੇਤੀ ਜਿਹੜੀ ਹੈ ਜਿੰਨੀ ਵੀ ਸਾਡੇ ਕੋਲ ਤੂੜੀ ਜਾਂ ਪਰਾਲੀ ਹੈ ਖੇਤੀਬਾੜੀ ਦੀ ਰਹਿੰਦ-ਖੂੰਦ ਉਹਦੀ ਵਰਤੋਂ ਕਰਕੇ ਅਸੀਂ ਖੁੰਬਾ ਨੂੰ ਉਗਾ ਸਕਦੇ ਆ ਸਭ ਤੋਂ ਪਹਿਲਾਂ ਤਾਂ ਸਾਨੂੰ ਟ੍ਰੇਨਿੰਗ ਜਿਹੜੀ ਹੈ ਉਹ ਲੈਣੀ ਬਹੁਤ ਜ਼ਰੂਰੀ ਹੈ ਟ੍ਰੇਨਿੰਗ ਤੋਂ ਬਾਅਦ ਹੀ ਅਸੀਂ ਜਿਹੜਾ ਨੈਕਸਟ ਸਟੈਪ ਹੈ ਉਹ ਲੈ ਸਕਦੇ ਆ ਤਾਂ ਕਿ ਅਸੀਂ ਮਸ਼ਰੂਮ ਦੀ ਕਲਟੀਵੇਸ਼ਨ ਕਰ ਸਕੀਏ ਤੇ ਮੈਂ ਜਿੱਦਾਂ ਇਹਦੀਆਂ ਟੋਟਲ ਵੈਰਾਈਟੀਆਂ ਕਿੰਨੀਆਂ ਹੁੰਦੀਆਂ ਨੇ ਮਸ਼ਰੂਮ ਦੀਆਂ ਜਿਹੜੀਆਂ ਵੈਰਾਈਟੀਆਂ ਆ ਬਹੁਤ ਸਾਰੀਆਂ ਵੈਰਾਈਟੀਆਂ ਨੇ ਜਿੱਦਾਂ ਕਿ ਅਰਾਊਂਡ 14000 ਸਪੀਸੀਜ਼ ਨੇ ਮਸ਼ਰੂਮ ਜਿਹੜੇ ਫੰਗਲ ਸਪੀਸੀਜ਼ ਨੇ ਉਹਨਾਂ ਦੇ ਵਿੱਚੋਂ ਜਿਹੜੀਆਂ 23 ਤੋਂ 24 ਜਿਹੜੀਆਂ ਕਮਰਸ਼ੀਅਲੀ ਕਲਟੀਵੇਟ ਹੋ ਰਹੀਆਂ ਹਨ ਜਿਹੜਾ ਆਪਾਂ ਨਾਰਮਲ ਘਰਾਂ ਦੇ ਵਿੱਚ ਯੂਜ਼ ਕਰਦੇ ਆਂ ਮਾਰਕੀਟ ਦੇ ਵਿੱਚ ਅਵੇਲੇਬਲ ਮਿਲਦੇ ਨੇ ਉਹ ਕਿਹੜੇ ਮਸ਼ਰੂਮ ਹੁੰਦੇ ਆਂ ਜਿਹੜੇ ਮਾਰਕੀਟ ਚ ਅਵੇਲੇਬਲ ਹੁੰਦੇ ਆ ਉਹ ਜ਼ਿਆਦਾਤਰ ਅਸੀਂ ਬਟਰਨ ਜਿੰਨੀ ਵੀ ਪਚਾਈ ਪੰਜਾਬ ਦੀ ਗੱਲ ਕਰਦੇ ਆ ਇਹ ਇੰਡੀਆ ਦੀ ਗੱਲ ਕਰਦੇ ਆ ਸਰ ਦੇ ਕੋਲ ਜ਼ਿਆਦਾਤਰ ਬਟਰਨ ਦੀ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਆ ਮਾਰਕੀਟ ਚ ਬਟਰਨ ਮਸ਼ਰੂਮ ਆਂਦੀ ਆ ਉਸ ਤੋਂ ਇਲਾਵਾ ਅੱਜ ਕੱਲ ਜਿਹੜੇ ਲੋਕ ਹੈਗੇ ਆ ਓਇਸਟਰ ਮਸ਼ਰੂਮ ਵਾਲ ਵੀ ਆਪਣਾ ਰੁਝੇਵਾ ਦੇ ਰਿਹਾ ਤੁਸੀਂ ਗੱਲ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂਬਰ ਵੀਰ ਅੱਜ ਜੋ ਚੀਜ਼ ਤੁਹਾਡੇ ਵਾਸਤੇ ਲੈ ਕੇ ਆਏ ਆ ਤੁਸੀਂ ਕਾਫੀ ਚਾਹਵਨ ਆ ਇਹਨੂੰ ਖਾਣੇ ਹੋ ਜਾਂ ਗੱਲ ਕਰੀਏ ਤਾਂ ਗੱਲ ਖੁੰਬਾਂ ਦੀ ਕਰਨ ਲੱਗੇ ਆਪਾਂ ਯਾਨੀ ਕਿ ਮਸ਼ਰੂਮ ਮਸ਼ਰੂਮ ਸਾਰਿਆਂ ਦੇ ਲਗਭਗ ਫੇਵਰਿਟ ਹੁੰਦੇ ਨੇ ਤੇ ਅੱਜ ਇਹਦੀ ਖੇਤੀ ਦੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਉਗਾਏ ਜਾਂਦੇ ਨੇ ਕਿਹੜਾ-ਕਿਹੜਾ ਯਾਨੀ ਕਹੋ ਮੌਸਮ ਦੇ ਵਿੱਚ ਉਗਾਏ ਜਾਂਦੇ ਨੇ ਤੇ ਟਾਈਮ ਪੀਰੀਅਡ ਕੀ ਹੁੰਦਾ ਸਾਡੇ ਨਾਲ ਡਾਕਟਰ ਸ਼ਿਵਾਨੀਮ ਜੀ ਉਹਨੇ ਪੀਆਈਓ ਤੋਂ ਤੇ ਗੱਲਬਾਤ ਕਰਾਂਗੇ ਸਤਿ ਸ਼੍ਰੀ ਅਕਾਲ ਮੈਮ ਸਤਿ ਸ਼੍ਰੀ ਅਕਾਲ ਸਰ ਹਾਂਜੀ ਸਰ ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਬਤੌਰ ਸਹਾਇਕ ਵਿਗਿਆਨੀ ਕੰਮ ਕਰ ਰਹੀ ਹਾਂ ਤੇ ਜਿੰਨਾ ਵੀ ਮਸ਼ਰੂਮ ਦਾ ਕੰਮ ਹੋ ਰਿਹਾ ਉਹ ਅਸੀਂ ਸਾਡੇ ਤਿੰਨ ਮੈਂਬਰਸ ਨੇ ਤਿੰਨ ਫੈਕਲਟੀ ਮੈਂਬਰਸ ਨੇ ਜਿਹੜੇ ਕਿ ਸਾਰਾ ਇਹ ਕੰਮ ਦੇਖ ਰਹ ਮੈਂ ਮਸ਼ਰੂਮਸ ਤਾਂ ਸਾਰਿਆਂ ਦੇ ਫੇਵਰਿਟ ਹੁੰਦੇ ਨੇ ਮੋਸਟਲੀ ਹੈਨਾ ਤੇ ਅ ਮੈਂ ਗੱਲ ਕਰੂੰਗਾ ਕਿ ਇਹਦੀ ਖੇਤੀ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ ਜਿਹੜੀ ਮਸ਼ਰੂਮ ਹੈਗੀ ਹੈ ਬੇਸਿਕਲੀ ਇਹ ਫੰਗਸ ਹੁੰਦੀ ਹੈ ਐਡੀਬਲ ਫੰਜਾਈ ਜਿਹਨੂੰ ਅਸੀਂ ਖਾ ਸਕਦੇ ਹਾਂ ਇਹਦੀ ਖੇਤੀ ਜਿਹੜੀ ਹੈ ਜਿੰਨੀ ਵੀ ਸਾਡੇ ਕੋਲ ਤੂੜੀ ਜਾਂ ਪਰਾਲੀ ਹੈ ਖੇਤੀਬਾੜੀ ਦੀ ਰਹਿੰਦ-ਖੂੰਦ ਉਹਦੀ ਵਰਤੋਂ ਕਰਕੇ ਅਸੀਂ ਖੁੰਬਾ ਨੂੰ ਉਗਾ ਸਕਦੇ ਹਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਟ੍ਰੇਨਿੰਗ ਜਿਹੜੀ ਹੈ ਉਹ ਲੈਣੀ ਬਹੁਤ ਜ਼ਰੂਰੀ ਹੈ ਟ੍ਰੇਨਿੰਗ ਤੋਂ ਬਾਅਦ ਹੀ ਅਸੀਂ ਜਿਹੜਾ ਨੈਕਸਟ ਸਟੈਪ ਹੈ ਉਹ ਲੈ ਸਕਦੇ ਹਾਂ ਤਾਂ ਕਿ ਅਸੀਂ ਮਸ਼ਰੂਮ ਦੀ ਕਲਟੀਵੇਸ਼ਨ ਕਰ ਸਕੀਏ ਬਿਲਕੁਲ ਤੁਹਾਡਾ ਜਿਦਾਂ ਇਹਦੀਆਂ ਟੋਟਲ ਵੈਰਾਈਟੀਆਂ ਕਿੰਨੀਆਂ ਹੁੰਦੀਆਂ ਨੇ ਮਸ਼ਰੂਮ ਦੀਆਂ ਜਿਹੜੀਆਂ ਵੈਰਾਈਟੀਆਂ ਆ ਬਹੁਤ ਸਾਰੀਆਂ ਵੈਰਾਈਟੀਆਂ ਨੇ ਜਿੱਦਾਂ ਕਿ ਅਰਾਊਂਡ 14000 ਸਪੀਸੀਜ਼ ਨੇ ਮਸ਼ਰੂਮ ਜਿਹੜੇ ਫੰਗਲ ਸਪੀਸੀਜ਼ ਨੇ ਉਹਨਾਂ ਦੇ ਵਿੱਚੋਂ ਜਿਹੜੀਆਂ 23 ਤੋਂ 24 ਜਿਹੜੀਆਂ ਕਮਰਸ਼ੀਅਲੀ ਕਲਟੀਵੇਟ ਹੋ ਰਹੀਆਂ ਪਰ ਜਿਹੜੀ ਪੀਏਯੂ ਨੇ ਰეკਮੈਂਡ ਕੀਤੀਆਂ ਵੈਰਾਈਟੀਆਂ ਨੇ ਉਹ ਪੰਜ ਵੈਰਾਈਟੀਆਂ ਨੇ ਓਵਰਆਇਟੀਜ਼ ਜਿਹੜੀਆਂ ਅਸੀਂ ਸਰਦੀਆਂ 'ਚ ਵੀ ਲਗਾ ਸਕਦੇ ਹਾਂ ਗਰਮੀਆਂ 'ਚ ਵੀ ਲਗਾ ਸਕਦੇ ਤਾਂ ਕਿ ਸਾਰਾ ਸਾਲ ਮਸ਼ਰੂਮ ਦੀ ਪ੍ਰੋਡਕਸ਼ਨ ਹੋ ਸਕੇ। ਹਣ ਜਿਹੜਾ ਆਪਾਂ ਨਾਰਮਲ ਘਰਾਂ ਦੇ ਵਿੱਚ ਯੂਜ਼ ਕਰਦੇ ਹਾਂ ਮਾਰਕੀਟ ਦੇ ਵਿੱਚ ਅਵੇਲੇਬਲ ਮਿਲਦੇ ਨੇ ਉਹ ਕਿਹੜੇ ਮਸ਼ਰੂਮ ਹੁੰਦੇ ਨੇ? ਜਿਹੜੇ ਮਾਰਕੀਟ 'ਚ ਅਵੇਲੇਬਲ ਹੁੰਦੇ ਆ ਉਹ ਜ਼ਿਆਦਾਤਰ ਅਸੀਂ ਬਟਨ ਜਿੰਨੀ ਵੀ ਪੰਜਾਬ ਦੀ ਗੱਲ ਕਰਦੇ ਆ ਜਾਂ ਇੰਡੀਆ ਦੀ ਗੱਲ ਕਰਦੇ ਆ ਸਾਡੇ ਕੋਲ ਜ਼ਿਆਦਾਤਰ ਬਟਨ ਦੀ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਆ ਮਾਰਕੀਟ 'ਚ ਬਟਨ ਮਸ਼ਰੂਮ ਆਂਦੀ ਆ ਉਸ ਤੋਂ ਇਲਾਵਾ ਅੱਜ ਕੱਲ੍ਹ ਜਿਹੜੇ ਲੋਕ ਹੈਗੇ ਆ ਓਇਸਟਰ ਮਸ਼ਰੂਮ ਵਾਲ ਵੀ ਆਪਣਾ ਰੁਝੇਵਾ ਦੇ ਰਿ fa sorry ਰੀਪੀਟ ਮਨ ਜੇ ਗੱਲ ਗੱਲ ਕਰਦਾ ਆ ਪਾ ਪాయిਜ਼ਨ ਵਾਲੇ ਜਿਹੜੇ ਹੁੰਦੇ ਨੇ ਮਸ਼ਰੂਮ ਤੇ ਇਹਨਾਂ ਦੇ ਵਿੱਚ ਜਾਣ ਪਹਿਚਾਨ ਕਿਵੇਂ ਹੋ ਸਕਦੀ ਆ ਆ ਦੇਖੋ ਵੱਖ-ਵੱਖ ਵੈਰਾਈਟੀਆਂ ਨੇ ਹੁੰਦੀਆਂ ਇੱਕ ਤਾਂ ਐਡੀਬਲ ਵੈਰਾਈਟੀ ਜਿਹਨੂੰ ਅਸੀਂ ਖਾ ਸਕਦੇ ਆ ਮੈਡੀਸਨਲ ਜਿਹਨੂੰ ਅਸੀਂ ਦਵਾਈ ਦੇ ਰੂਪ ਚ ਵਰਤ ਸਕਦੇ ਆ ਤੇ ਤੀਜੇ ਨੰਬਰ ਤੇ ਹੁੰਦੀ ਆ ਪాయిਜ਼ਨਸ ਵੈਰਾਈਟੀ ਜਿਹੜੀ ਜ਼ਹਿਰੀਲੀਆਂ ਖੁੰਬਾ ਹੁੰਦੀਆਂ ਜਿਹੜੀਆਂ ਵੈਸੇ ਤਾਂ ਦੇਖੋ ਆਮ ਤੌਰ ਤੇ ਜਿੰਨੇ ਵੀ ਜਦੋਂ ਵਾਈਲਡ ਮਸ਼ਰੂਮਸ ਲੱਗਦੀਆਂ ਜਦੋਂ ਬਰਸਾਤ ਆ ਪੈਂਦੀ ਆ ਉਦੋਂ ਸਾਡੇ ਵਾਈਲਡ ਮਸ਼ਰੂਮਸ ਲੱਗ ਜਾਂਦੀਆਂ ਪਰ ਸਾਨੂੰ ਉਹ ਵੈਰਾਈਟੀਆਂ ਖਾਣੀਆਂ ਨਹੀਂ ਚਾਹੀਦੀਆਂ ਜਦੋਂ ਸਿਸ ਨਹੀਂ ਹੁੰਦਾ ਉਦੋਂ ਤੱਕ ਕੋ ਜਿਹੜੀ ਮਸ਼ਰੂਮ ਹੈ ਖਾਣ ਯੋਗ ਨਹੀਂ ਹੈਗੀ ਪਰ ਫਿਰ ਵੀ ਜਿੰਨੀਆਂ ਵੀ ਪੌਇਜ਼ਨਸ ਵੈਰਾਈਟੀਆਂ ਨੇ ਉਹ ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ ਰੰਗਦਾਰ ਹੁੰਦੀਆਂ ਸੋ ਜਿੰਨੀਆਂ ਵੀ ਰੰਗਦਾਰ ਵੈਰਾਈਟੀਆਂ ਨੇ ਉਹ ਸਾਰੀਆਂ ਹੀ ਪੌਇਜ਼ਨਸ ਵੈਰਾਈਟੀਆਂ ਹੁੰਦੀਆਂ ਉਹਨਾਂ ਵੈਰਾਈਟੀਆਂ ਨੂੰ ਸਾਨੂੰ ਖਾਣਾ ਨਹੀਂ ਚਾਹੀਦਾ ਬਿਨਾਂ ਟੈਸਟ ਕੀਤੇ ਅੱਜ ਆਪਾਂ ਗੱਲ ਕਰੀ ਜਿੱਦਾਂ ਅੱਜਕੱਲ ਕੰਜ਼ਿਊਮਰਸ ਦਾ ਨਾ ਮਸ਼ਰੂਮਸ ਦੇ ਵਿੱਚ ਕਾਫੀ ਰੁਝਾਨ ਹੋ ਰਿਹਾ ਹੈ ਤੇ ਜੇਕਰ ਕਿਸੇ ਨੇ ਬਿਜ਼ਨਸ ਆਈਡੀਆ ਦੇ ਹਿਸਾਬ ਨਾਲ ਇਹਨੂੰ ਸਟਾਰਟ ਕਰਨਾ ਹੋਵੇ ਉਹ ਕਿਵੇਂ ਕਰ ਸਕਦਾ ਸਭ ਤੋਂ ਪਹਿਲਾਂ ਜੇ ਅਸੀਂ ਬਿਜ਼ਨਸ ਦੀ ਗੱਲ ਕਰਦੇ ਹਾਂ ਸਾਨੂੰ ਟ੍ਰੇਨਿੰਗ ਜਿਹੜੀ ਹੈ ਉਹ ਲੈਣੀ ਤਾਂ ਨੂੰ ਸਾਨੂੰ ਪਤਾ ਲੱਗੇ ਵੀ ਕਿੱਦਾਂ ਅਸੀਂ ਮਸ਼ਰੂਮ ਨੂੰ ਦੇਖਣਾ ਹੈ ਕਿੱਦਾਂ ਉਹਦੀ ਦੇਖਪਾਲ ਕਰਨੀ ਹੈ ਉਸ ਤੋਂ ਬਾਅਦ ਜਦੋਂ ਟ੍ਰੇਨਿੰਗ ਲੈ ਕੇ ਤੁਸੀਂ ਜਾਂਦੇ ਹੋ ਫਿਰ ਤੁਹਾਨੂੰ ਉੱਥੇ ਅਸੀਂ ਲੈਕਚਰ ਕਰਾਣੇ ਆ ਜਿਹੜੇ ਕਿ ਬੈਂਕਸ ਦੇ ਲੈਕਚਰ ਹੁੰਦੇ ਆ ਜਿਹੜੇ ਕਿ ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਲੱਗਦਾ ਉਹ ਹਾਰਟੀਕਲਚਰ ਡਿਪਾਰਟਮੈਂਟ ਜਿਹੜਾ ਉਹ ਸਬਸਿਡੀ ਬਾਰੇ ਜਾਣਕਾਰੀ ਦਿੰਦਾ ਜਿੰਨੇ ਵੀ ਕਮਰਸ਼ੀਅਲੀ ਫਾਰਮਸ ਲੱਗਦੇ ਨੇ ਉਹਦੇ ਵਿੱਚ 40% ਦੀ ਸਬਸਿਡੀ ਜਿਹੜੀ ਹੈ ਸਰਕਾਰ ਦਿੰਦੀ ਹੈ ਉਹ ਸਬਸਿਡੀ ਦਾ ਯੂਜ਼ ਕਰਕੇ ਤੁਸੀਂ ਆਪਣੇ ਕਮ ਤੋਂ ਜ਼ਿਆਦਾ ਇੰਪੋਰਟੈਂਟ ਹੈ ਟ੍ਰੇਨਿੰਗ ਉਹ ਲੈਣੀ ਬਹੁਤ ਜ਼ਰੂਰੀ ਹੈ ਤੇ ਉਸ ਤੋਂ ਬਾਅਦ ਹੀ ਫਿਰ ਅਸੀਂ ਆਪਣੀ ਸਪੇਸ ਦਾ ਦੇਖਦੇ ਹਾਂ ਕਿ ਸਾਡੇ ਕੋਲ ਜਗ੍ਹਾ ਕਿੰਨੀ ਹੈ ਉਸ ਤੋਂ ਇਲਾਵਾ ਫਿਰ ਅਸੀਂ ਫਾਈਨੈਂਸ ਚੈੱਕ ਕਰਦੇ ਹਾਂ ਵੀ ਸਾਡੇ ਕੋਲ ਜਿੰਨੇ ਵੀ ਪੈਸੇ ਲੱਗਣੇ ਆ ਵੀ ਐਂਟਰਪ੍ਰੀਨਿਅਰ ਅਸੀਂ ਬਣਨ ਲਈ ਸਾਨੂੰ ਕੁਝ ਨਾ ਕੁਝ ਇਨਵੈਸਟਮੈਂਟ ਕਰਨੀ ਪੈਣੀ ਹੈ ਫਿਰ ਹੀ ਅਸੀਂ ਜਿਹੜਾ ਆਪਣਾ ਇੱਕ ਕਮਰਸ਼ੀਅਲ ਫਾਰਮ ਖੜਾ ਕਰ ਸਕਦੇ ਹਾਂ ਜੀ ਤਾਂ ਮੈਂ ਇਹਦੀ ਯਾਨੀ ਕਿ ਹਲੋ ਜਦ ਜਦਾਂ ਆਪਾਂ ਬੀਜਣਾ ਇਹਨਾਂ ਨੂੰ ਹੈ ਨਾ ਜਦੋਂ ਮਸ਼ਰੂਮ ਆਪਾਂ ਉਗਾਉਣੇ ਨੇ ਤੇ ਹਾਰਵੈਸਟ ਕਰਨ ਦਾ ਤਾਂ ਇਹਦਾ ਟਾਈਮ ਪੀਰੀਅਡ ਕਿੰਨਾ ਹੁੰਦਾ ਆਪਾਂ ਸੇ ਜਦੋਂ ਦਾ ਮਸ਼ਰੂਮ ਆਸੀਂ ਲਗਾਣੇ ਅਗਰ ਅਸੀਂ ਬਟਨ ਦੀ ਗੱਲ ਕਰਦੇ ਹਾਂ ਹੁਣ ਜਿਹੜੀ ਸਰਦੀ ਸਰਦ ਰੁੱਤ ਚੱਲ ਰਹੀ ਹੈ ਅਸੀਂ ਬਟਨ ਲਗਾਣੇ ਆ ਢੀਂਗਰੀ ਲਗਾਣੇ ਆ ਜਿਹੜੀ ਬਟਨ ਹੁੰਦੀ ਹੈ ਉਹ ਅਸੀਂ ਸਤੰਬਰ ਤੋਂ ਲੈ ਕੇ ਸ਼ੁਰੂ ਕਰ ਦੰਨੇ ਆ ਜਿੱਦਾਂ ਉਹਦੇ ਵਿੱਚ ਪਹਿਲਾਂ ਕੰਪੋਸਟਿੰਗ ਹੁੰਦੀ ਹੈ ਕੰਪੋਸਟ ਬਣਾਣੇ ਆ ਅਸੀਂ ਫਿਰ ਉਹਦੀ ਜਦੋਂ ਕੰਪੋਸਟਿੰਗ ਤਿਆਰ ਹੋ ਜਾਂਦੀ ਹੈ ਫਿਰ ਅਸੀਂ ਸਪੋਨਿੰਗ ਕਰਦੇ ਆ ਫਿਰ ਉਹਨੂੰ ਉਹਦੇ ਉੱਪਰ ਕੇਸਿੰਗ ਪਾਣੇ ਜੇ ਅਸੀਂ ਟੀਂਗਰੀ ਦੀ ਗੱਲ ਕਰਦੇ ਆਂ ਟੀਂਗਰੀ ਜਿਹੜੀ ਉਹ ਵੀ ਅਨਦਰ ਵੈਰਾਈਟੀ ਹੈ ਜਿਹੜੀ ਅਸੀਂ ਸਰਦੀਆਂ ਚ ਲਗਾਨਦੇ ਆਂ ਉਹ ਵੈਰਾਈਟੀ ਹੈ ਜਿਹੜੀ ਆ ਉਹਨੂੰ ਤੂੜੀ ਦੇ ਵਿੱਚ ਸਿੱਧੀ ਲੱਗਦੀ ਹੈ ਕੰਪੋਸਟ ਅਸੀਂ ਨਹੀਂ ਬਣਾਉਂਦੇ ਅਸੀਂ ਤੂੜੀ ਗਿੱਲੀ ਕਰਕੇ ਉਹਦੇ ਵਿੱਚ ਬੀਜ ਪਾ ਦਿੰਨੇ ਬੀਜ ਪਾਉਣ ਤੋਂ ਬਾਅਦ ਜਦੋਂ ਤੁਹਾਡਾ 20 ਤੋਂ 22 ਦਿਨਾਂ ਦੇ ਬਾਅਦ ਰੇਸ਼ਾ ਫੈਲ ਜਾਂਦਾ ਜਿਹਨੂੰ ਅਸੀਂ ਸਪੌਨ ਰਨ ਕਹਿੰਨੇ ਆਂ ਉਹ ਤੋਂ ਬਾਅਦ ਤੁਹਾਡੇ ਨੂੰ ਜਿਹੜੀਆਂ ਖੁੰਮਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਯਾਨੀ ਕਿ ਇਹਨਾਂ ਦੇ ਵੀ ਬੀਜ ਹੁੰਦੇ ਨੇ ਫੇਰ ਹੀ ਉਸ ਤੋਂ ਬਾਅਦ ਅੱਗੇ ਕਲਟੀਵੇਟ ਹੋਣਾ ਸ਼ੁਰੂ ਕਰਦੇ ਜਿੰਨੀ ਵੀ ਮਸ਼ਰੂਮਸ ਦੀ ਗੱਲ ਉਨੂੰ ਉਸੇ ਬੀਜ ਕਹਿੰਦੇ ਆ ਜਾਂ ਸਪੌਨ ਕਹਿੰਦੇ ਆ ਸੀ ਮਸ਼ਰੂਮ ਸਪੌਨ ਹਰ ਇੱਕ ਮਸ਼ਰੂਮ ਦਾ ਸਪੌਨ ਹੁੰਦਾ ਉਹ ਸਪੌਨ ਤੋਂ ਬਾਅਦ ਹੀ ਤੁਸੀਂ ਖੁੰਬਾ ਨਿਕਲ ਸਕਦੀਆਂ ਨੇ ਤਮam ਇਹਦੇ ਬਸੇ ਕੋਈ ਸਪੈਸ਼ਲ ਟੈਂਪਰੇਚਰ ਵੀ ਮੇਨਟੇਨ ਕਰਕੇ ਰੱਖਣਾ ਪੈਂਦਾ ਫਾਰਮ ਦੇ ਵਿੱਚ ਜਿਹੜੀ ਤਾਂ ਬਟਨ ਮਸ਼ਰੂਮ ਦੀ ਗੱਲ ਕਰਦੇ ਆ ਉਹਦੇ ਲਈ ਟੈਂਪਰੇਚਰ ਜਦੋਂ ਤਾਂ ਰੇਸ਼ਾ ਫੈਲਦਾ ਜਿਹਨੂੰ ਅਸੀਂ ਸਪੌਨਰਨ ਪੀਰੀਅਡ ਕਹਿੰਦੇ ਆ ਉਸ ਟਾਈਮ ਤੇ ਸਾਡਾ 20 ਤੋਂ 23 ਡਿਗਰੀ ਟੈਂਪਰੇਚਰ ਹੋਣਾ ਚਾਹੀਦਾ ਜਦੋਂ ਅਸੀਂ ਕੇਸਿੰਗ ਮਿੱਟੀ ਪਾ ਦਨੇ ਉਹਦੇ ਵਿੱਚ ਜਦੋਂ ਰੇਸ਼ਾ ਫੈਲ ਜਾਂਦਾ ਕੇਸਿੰਗ ਮਿੱਟੀ ਪਾਉਣ ਤੋਂ ਬਾਅਦ ਜਦੋਂ ਫਰੂਟਿੰਗ ਨਿਕਲਦੀ ਹੈ ਤਾਂ 14 ਤੋਂ 18 ਡਿਗਰੀ ਟੈਂਪਰੇਚਰ ਹੋਣਾ ਚਾਹੀਦਾ ਤੇ ਜਿਹੜੀ ਓਇਸਟਰ ਮਸ਼ਰੂਮ ਹੈ ਉਹਨੂੰ ਲਗਾਉਣ ਦੇ ਲਈ ਸਾਨੂੰ ਤਾਪਮਾਨ ਜਿਹੜਾ 20 ਮੋਂ ਪਰੇ ਪਿੱਛੇ ਜਿਹੜਾ ਫਾਰਮ ਹੈਗਾ ਇਹ ਕਿਸ ਮਸ਼ਰੂਮ ਦੀ ਵੈਰਾਈਟੀ ਦਾ ਫਾਰਮ ਹੈਗਾ ਜੀ ਅ ਅਸੀਂ ਇਸ ਟਾਈਮ ਤੇ ਜਿਹੜੀ ਕਰ ਰਹੇ ਆ ਇਸ ਟਾਈਮ ਸਾਡੀ ਇੱਕ ਟਾਇਸਟਰ ਲੱਗੀ ਹੋਈ ਹੈ ਜਿਹਨੂੰ ਅਸੀਂ ਢਿੰਗਰੀ ਖੁੰਮ ਕਹਿੰਦੇ ਆ ਦੂਜੀ ਵੈਰਾਈਟੀ ਜਿਹੜੀ ਸਾਡੀ ਬਟਨ ਖੁੰਮ ਹੈ ਬਟਨ ਜਿਹੜੀ ਇੱਕ ਚਿੱਟੀ ਵੈਰਾਈਟੀ ਵੀ ਹੈ ਇੱਕ ਬਰਾਊਨ ਵੈਰਾਈਟੀ ਵੀ ਹੈ ਸੋ ਜਿਹੜੀ ਚਿੱਟੀ ਵੈਰਾਈਟੀ ਆ ਸਾਡੀ ਰეკਮੈਂਡਡ ਵੈਰਾਈਟੀ ਆ ਬਰਾਊਨ ਵੈਰਾਈਟੀ ਅਸੀਂ ਬਹੁਤ ਜਲਦੀ ਰეკਮੈਂਡੇਸ਼ਨ ਲਈ ਲੈ ਕੇ ਆਵਾਂਗੇ ਹਮ ਇੱਕ ਵਾਰੀ ਮੈਨੂੰ ਫਾਰਮ ਦੇ ਅੰਦਰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਜਿਹੜਾ ਫਾਰਮ ਸਾਰਾ ਡਿਜ਼ਾਈਨ ਕੀਤਾ ਹੁੰਦਾ ਹੈ ਨਾ ਵੀ ਇੱਕ ਛੋਟ ਹੇ ਸਰ ਜਿਹੜਾ ਹੈਗਾ ਸਾਡੇ ਕੋਲ ਅਸੀਂ 4 ਰੈਕਸ ਲਗਾਏ ਹੋਏ ਨੇ ਇਹ ਸਾਡੇ 15x30 ਦਾ ਕਮਰਾ ਸੋ ਇਸ ਕਮਰੇ ਦੇ ਵਿੱਚ ਅਸੀਂ ਅਗਰ ਇਦਾਂ ਬੈਗਸ ਰੱਖਦੇ ਆਂ 4 ਲੇਅਰਸ ਦੇ ਵਿੱਚ ਅਰਾਊਂਡ 1000 ਕ ਬੈਗ ਆ ਜਾਂਦਾ ਬਟਨ ਤੇ ਢਿੰਗਰੀ ਦਾ ਸੋ ਇਹ ਜਿਹੜੇ ਸਾਡੇ ਸਾਹਮਣੇ ਜਿਹੜੇ ਬੈਗਸ ਨਜ਼ਰ ਆਣੇ ਆ ਇਹ ਢਿੰਗਰੀ ਦੇ ਬੈਗ ਨੇ ਦੇਖੋ ਇੱਥੇ ਚਿੱਟੇ ਰੰਗ ਦਾ ਰੇਸ਼ਾ ਫੈਲਿਆ ਹੋਇਆ ਸੋ ਇਹ ਦਾ ਚਿੱਟੇ ਰੰਗ ਦਾ ਹਾਂਜੀ ਇਹ ਮਸ਼ਰੂਮ ਦਾ ਫੰਗਸ ਮਾਈਸੀਲੀਅਮ ਚੱਲਿਆ ਹੋਇਆ ਮਾਈਸੀਲੀਅਲ ਰਨ ਕਹਿੰਦੇ ਆ ਸੀ ਜਿਹੜਾ ਜਿਹੜਾ ਬਟਨ ਦਾ ਹੈਗਾ ਉਹਦੇ ਲਈ ਤੁਹਾਨੂੰ ਉਹ ਉੱਥੇ ਬੈਗਸ ਪਏ ਨੇ ਉਹਦੇ ਵਿੱਚ ਸੇਮ ਜਿਹੜਾ ਸਪੌਨਰਨ ਹੁੰਦਾ ਉਹਦੇ ਉੱਪਰ ਅਸੀਂ ਕੇਸਿੰਗ ਦੀ ਤਹਿ ਲਗਾਨੀ ਆ ਉਸ ਤੋਂ ਬਾਅਦ ਮਸ਼ਰੂਮਸ ਜਿਹੜੀਆਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਪਾਣੀ ਦੇਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ ਕਿ ਪ੍ਰੋਡਕਸ਼ਨ ਕਿੰਨੀ ਕਿ ਦੇ ਦਿੰਦਾ ਹੋਊਗਾ ਜਿੱਦਾਂ ਜਿਹੜਾ ਫਾਰਮ ਇਹ ਬੈਗ ਹੈਗਾ ਸਾਡੇ 2.5 ਕਿਲੋ ਦਾ ਬੈਗ ਹੈ ਇਸ ਬੈਗ ਦੇ ਵਿੱਚੋਂ ਸਾਨੂੰ ਅਰਾਊਂਡ 2 ਕਿਲੋ ਮਸ਼ਰੂਮਸ ਨਿਕਲਦੀ ਹੈ ਜਿਹੜੇ ਸਾਡੇ ਕੋਲ ਬਟਨ ਦਾ ਬੈਗ ਹੈ ਉਹ 5 ਕਿਲੋ ਦਾ ਬੈਗ ਹੁੰਦਾ ਉਹਦੇ ਵਿੱਚੋਂ ਸਾਨੂੰ ਅਰਾਊਂਡ 1.5 ਕਿਲੋ ਮਸ਼ਰੂਮ ਨਿਕਲ ਜਾਂਦੀ ਹੈ ਯਾਨੀ ਕਰ ਰਹੇ ਇੱਕ ਪੇ ਟਾਈਮ ਪੀਰੀਅਡ ਦੇ ਵਿੱਚ ਇਹ ਗੱਲ ਕਰ ਰਹੇ ਆਪਾਂ ਜਿਹੜਾ ਐਨੀ ਹਾਰਵੈਸਟ ਕਰਦੇ ਹਾਂ ਹਾਂਜੀ ਹਾਂਜੀ ਇਹ ਇੱਕ ਇੱਕ ਟਾਈਮ ਪੀਰੀਅਡ ਚ ਜਦੋਂ ਜਦੋਂ ਬੈਗ ਨਿਕਲਦੇ ਆ ਸਰ ਉਹ ਇਦਾਂ ਨਿਕਲਦਾ ਕਿ ਇੱਕ ਜਿਹੜੀ ਤੁਹਾਡੀ ਬੈਗ ਹੈ ਉਹਦੇ ਵਿੱਚੋਂ ਇੱਕੋ ਟਾਈਮ ਤੇ 1.5 ਕਿਲੋ ਮਸ਼ਰੂਮ ਨਹੀਂ ਨਿਕਲੂਗੀ ਉਹ ਇਨਸਟਾਲਮੈਂਟਸ ਨਿਕਲਦੀ ਹੈ ਹਨਾ ਜਿੱਦਾਂ ਕਿ ਪਹਿਲਾਂ ਕਦੇ 100 ਗ੍ਰਾਮ ਨਿਕਲੇ ਕਦੇ 200 ਗ੍ਰਾਮ ਨਿਕਲੇ ਐਦਾਂ ਕਰਕੇ ਮਸ਼ਰੂਮਸ ਨਿਕਲਦੇ ਆ ਉਹਦੇ ਨਾਲ ਤੁਹਾਡੀ ਸਬਜ਼ੀ ਜਿਹੜੀ ਆ ਮਤਲਬ ਜੇ ਸਬਜ਼ੀ ਫ੍ਰੈਸ਼ ਮਸ਼ਰੂਮ ਜਿਹੜੀ ਤੁਸੀਂ ਲੈ ਸਕਦੇ ਹੋ ਸੋ ਅਸੀਂ ਯੂਨੀਵਰਸਿਟੀ ਜਿਹੜੀ ਆ ਬਹੁਤ ਸਾਰੇ ਉਪਰਾਲ ਸਪਲਾਈ ਕਰਦੇ ਹਾਂ ਜਿੱਦਾਂ ਕਿ ਇਹ ਵਾਲੇ ਬੈਗ ਐਸੀਂ ਦੇ ਸਕਦੇ ਹਾਂ ਫਾਰਮਰਸ ਨੂੰ ਉਸੇ ਤਰ੍ਹਾਂ ਬਟਨ ਦੇ ਬੈਗਸ ਐਸੀਂ ਸਪਲਾਈ ਕਰਦੇ ਹਾਂ ਤੇ ਉਹਦੇ ਨਾਲ ਕੀ ਹੈ ਕਿ ਫਾਰਮਰਸ ਜਾਂ ਫਿਰ ਜਿਹੜੇ ਹੋਰ ਅਰਬਨ ਪੀਪਲ ਨੇ ਉਹ ਵੀ ਆਪਣੇ ਘਰ ਲੈ ਜਾ ਕੇ ਉਹ ਬੈਗਸ ਰੱਖ ਕੇ ਆਪਣੇ ਸਾਹਮਣੇ ਆਪਣੇ ਆਪ ਤੋੜਾਈ ਕਰਕੇ ਮਸ਼ਰੂਮਸ ਲੈ ਸਕਦੇ ਨੇ। ਉਹਦੀ ਕੀਮਤ ਕੀ ਹੁੰਦੀ ਹੋएगी ਮੈਂ ਮੈਸੇ ਇੱਕ ਜਿਹੜਾ ਬੈਗ ਉਹ 50 ਰੁਪਏ ਦਾ ਬੈਗ ਹੈ ਉਹਦੇ ਵਿੱਚੋਂ ਤੁਹਾਨੂੰ 1.5 ਕਿਲੋ ਮਸ਼ਰੂਮ ਨਿਕਲ ਜਾਂਦੀ ਹੈ। ਹਮੇ ਕਰੀਬ ਨੇ ਦਿਖਾਇਆ ਪਤਾ ਅੰਦਰ ਜਾ ਰਹੇ ਸੀਗੇ ਵੀ ਕਿਸ ਤਰੀਕੇ ਨਾਲ ਆ ਜਿਹੜੀਆਂ ਖੁੰਮਾਂ ਬਟਨ ਦਾ ਬੈਗ ਪਿਆ ਠੀਕ ਹੈ ਜੀ ਆ ਦੇ ਉੱਪਰ ਆ ਜਿਹੜੀ ਤੁਹਾਨੂੰ ਮਿੱਟੀ ਦੀ ਪਰਤ ਨਜ਼ਰ ਆ ਰਹੀ ਹੈ ਇਹ ਕੇਸਿੰਗ ਮਿੱਟੀ ਹੈਗੀ ਆ ਆ ਰੇਸ਼ਾ ਫੈਲਿਆ ਹੋਇਆ ਤੁਹਾਨੂੰ ਦੇਖੋ ਵਾਈਟ ਕਲਰ ਦਾ ਮਾਈਸੀਲੀਅਮ ਚੱਲ ਰਿਹਾ ਤੇ ਜਦੋਂ ਅਸੀਂ ਕੇਸਿੰਗ ਮਿੱਟੀ ਪਾ ਦੰਨੇ ਆ ਉਸ ਤੋਂ ਬਾਅਦ ਅਸੀਂ ਇਹਨੂੰ ਪਾਣੀ ਦੇਣਾ ਸ਼ੁਰੂ ਕਰ ਦੰਨੇ ਆ ਪਾਣੀ ਦੇਣ ਤੋਂ ਬਾਅਦ ਤੁਹਾਡੂ ਜਿਹੜੀਆਂ ਮਸ਼ਰੂਮਸ ਨੇ ਉਹ ਐਦਾਂ ਦੀਆਂ ਨਿਕਲਣ ਆ ਜਿਹੜੀ ਆ ਵਾਲੀ ਵੈਰਾਈਟੀ ਹੈ ਇਹ ਬਰਾਊਨ ਵੈਰਾਈਟੀ ਇਹਨੂੰ ਪੋਰਟਾਬੈਲੋ ਕਹਿੰਦੇ ਆ ਬਟਨ ਮਸ਼ਰੂਮ ਦੀ ਵੈਰਾਈਟੀ ਹੈ ਪੋਰਟਾਬੈਲੋ ਮਸ਼ਰੂਮ ਆ ਨੀਚੇ ਵੈਰਾਈਟੀ ਲੱਗੀ ਹੋਈ ਮੈਮ ਇਹਦਾ ਸਾਈਜ਼ ਆਪਾਂ ਦੇਖ ਸਕਦੇ ਹਾਂ ਕਾਫੀ ਬਿਗ ਹੈਗਾ ਨਾ ਨੋਰਮਲ ਜਿਹਦਾ ਮਾਰਕੀਟ 'ਚ ਹੁੰਦਾ স্মੋਲ ਸਾਈਜ਼ ਹੀ ਹੁੰਦਾ ਆ ਦੇਖੋ ਡਿਫਰੈਂਟ ਡਿਫਰੈਂਟ ਸਟ੍ਰੇਨਸ ਆਂਦੀਆਂ ਨੇ ਉਹਨਾਂ ਦੇ ਵਿੱਚੋਂ ਜਿੱਦਾਂ ਕੁਝ ਸਾਈਜ਼ ਜਿਹੜਾ ਵੱਡਾ ਹੋ ਜਾਂਦਾ ਹੁਣ ਵੈਸੇ ਵੀ ਮੌਸਮ ਜਿਹੜਾ ਥੋੜਾ ਜਿਹਾ ਚੇਂਜ ਹੋ ਰਿਹਾ ਤੇ ਚਲੇ ਜਾਣ ਵਾਲਾ ਮੌਸਮ ਹੈਗਾ ਮੈਮ ਇਹ ਇਹ ਜਿਹੜੀ ਖੇਤੀ ਹੈ ਇਹਨੂੰ ਵੀ ਜਿਹੜਾ ਪੈਸਟੀਸਾਈਡਸ ਵਗੈਰਾ ਦਾ ਕੋਈ ਡਰ ਹੁੰਦਾ ਇਹਦੇ ਵਿੱਚ ਵੀ ਸਰ ਵਾਕਈ ਦੇ ਵਿੱਚ ਬੱਬਲ ਵੀ ਆਂਦੀ ਹੈ ਟ੍ਰਾਈਕੋਡਰਮਾ ਵੀ ਆਂਦੇ ਗ੍ਰੀਨ ਮੋਲਡ ਵੀ ਆਂਦੇ ਬਹੁਤ ਸਾਰੀਆਂ ਬਿਮਾਰੀਆਂ ਆਂਦੀਆਂ ਜਿੰਨਾ ਅਸੀਂ ਕੱਟਦੇ ਨੇ ਤਾਂ ਇਸ ਨਾਲ ਸਾਡੇ ਨਾਲ ਡਾਕਟਰ ਸ਼ਿਵਾਨੀ ਜੀ ਨੇ ਜਿਨ੍ਹਾਂ ਨੇ ਸਾਨੂੰ ਪੂਰੀ ਜਾਣਕਾਰੀ ਦਿੱਤੀ ਵੀ ਕਿਸ ਤਰੀਕੇ ਨਾਲ ਜਿਹੜੀ ਇਹਦੀ ਕਲਟੀਵੇਸ਼ਨ ਹੁੰਦੀ ਫਿਰ ਉਸ ਬਾਅਦ ਹਾਰਵੈਸਟਿੰਗ ਹੁੰਦੀ ਹੈ ਕੀ ਟਾਈਮ ਪੀਰੀਅਡ ਰਹਿੰਦਾ ਇਸ ਦਾ ਤੇ ਕੀ ਟੈਂਪਰੇਚਰ ਮੇਨਟੇਨ ਕਰਕੇ ਰੱਖਣਾ ਹੁੰਦਾ ਇਸ ਦੇ ਵਿੱਚ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ ਜੇਕਰ ਕਿਸੇ ਨੇ ਇਹਦਾ ਬਿਜ਼ਨਸ ਸ਼ੁਰੂ ਕਰਨਾ ਤਾਂ ਉਹ ਵੀ ਕਿਸ ਤਰੀਕੇ ਨਾਲ ਕਰ ਸਕਦਾ ਹੈ ਤਾਂ ਜੇਕਰ ਤੁਸੀਂ ਆਪਣੇ ਘਰੇ ਅ ਇਸ ਦੀ ਖੇਤੀ ਕਰਾ ਚਾਹੁੰਦੇ ਜਾਂ ਕਹਿ ਲਓ ਆਪਣੇ ਅੱਖਾਂ ਸਾਹਮਣੇ ਤਾਜ਼ੇ ਮਸ਼ਰੂਮ ਖਵਾਣਾ ਖਾਣਾ ਚਾਹੁੰਦੇ ਹੋ ਤਾਂ ਇੱਥੋਂ ਤੁਸੀਂ ਬੈਗ ਸਿਰਫ 50 ਰੁਪਏ ਦੀ ਕੀਮਤ ਦੇ ਵਿੱਚ ਆ ਕੇ ਲੈ ਸਕਦੇ ਜਿਹੜਾ ਜਿਹੜਾ ਬੈਗ ਤੁਹਾਨੂੰ 1.5 ਕਿਲੋ ਦੇ ਤਕਰੀਬਨ ਜਿਹੜਾ ਮਸ਼ਰੂਮਸ ਦੇਗਾ ਪੈਦਾ ਕਰਕੇ ਤੇ ਤੁਸੀਂ ਉਹਨੂੰ ਹਾਰਵੈਸਟ ਕਰਕੇ ਤਾਜ਼ਾ ਖਾ ਸਕਦੇ ਹੋ ਤੇ ਜੇ ਹੋਰ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਾਂਗੇ ਤੁਸੀਂ ਦੇਖਦੇ ਰਹੋ ਸਿਟੀ ਹੈਡਲਾਈਨਸ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂਬਰ ਵੀ ਥੈਂਕ ਯੂ